ਮੈਂ ਕਈ ਟੀਵੀ ਚੈਨਲ ਵਾਲਿਆਂ ਨੂੰ ਦੇਖਿਆ, ਉਹ ਬਹਿਸ ਕਰਦੇ ਆ ਸਾਡੇ ਕਈ ਪਾਸਟਰਾਂ ਦੇ ਨਾਲ, ਉਹ ਜਾ ਕੇ ਉਹਨਾਂ ਨਾਲ ਸਿੰਗ ਫਸਾਉਂਦੇ ਆ, ਉਹਨਾਂ ਨੂੰ ਕਹਿੰਦੇ ਆ, "ਮੈਂ ਬੰਦਾ ਲਿਆਉਣਾ, ਠੀਕ ਕਰ ਦਿਓ, ਮੈਂ ਬੰਦਾ ਲਿਆਉਣਾ, ਠੀਕ ਕਰ ਦਿਓ।" ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੇ ਦਿਮਾਗਾਂ ਨੂੰ ਹੋਇਆ ਕੀ ਆ। ਆਪਣੇ ਆਪ ਨੂੰ ਜਰਨਲਿਸਟ ਕਹਾਉਣ ਵਾਲੇ ਲੋਕ ਗੱਲਾਂ ਦੇਖੋ ਕਿੱਦਾਂ ਦੀਆਂ ਕਰਦੇ ਆ। ਇਹ ਤਾਂ ਮਸਲਾ ਸਾਡੇ ਕੋਈ ਵੀ ਪ੍ਰਚਾਰਕ ਨੂੰ ਸੁਣ ਲਓ, ਦੁਨੀਆ ਭਰ ਵਿੱਚ ਅਸੀਂ ਇੱਕੋ ਹੀ ਗੱਲ ਕਹਿੰਦੇ ਆ ਬਈ ਜਿਹੜਾ ਵਿਸ਼ਵਾਸ ਦੇ ਨਾਲ ਆਊਗਾ, ਬਾਈਬਲ ਇਦਾਂ ਕਹਿੰਦੀ ਆ, ਅਸੀਂ ਕੌਣ ਆ ਕਹਿਣ ਵਾਲੇ, ਸਾਨੂੰ ਕੀ ਪਤਾ। ਮੰਨ ਲਓ ਕਿ ਆ ਜਿੰਨੇ ਕੁ ਅਸੀਂ ਪ੍ਰਚਾਰਕ ਆ, ਜੇ ਕੋਈ 80 ਸਾਲ ਦਾ ਤੇ 80 ਸਾਲ ਪਹਿਲਾਂ ਜੰਮਿਆ, ਜੇ 50 ਸਾਲ ਦਾ ਤੇ 50 ਸਾਲ ਪਹਿਲਾਂ ਜੰਮਿਆ, ਜੇ ਮਤਲਬ ਕਿ 40 ਸਾਲ ਦਾ ਤੇ 40 ਸਾਲ ਪਹਿਲਾਂ ਜੰਮਿਆ। ਅਸੀਂ ਇਹ ਆਹ ਪ੍ਰਚਾਰਕ ਨਹੀਂ ਆ ਵੀ ਆਪਣੇ ਕੋਲੋਂ ਗੱਲ ਕਰਨ ਵਾਲੇ ਪ੍ਰਚਾਰਕ ਨਹੀਂ ਆ। ਜੋ ਇਹਦੇ ਵਿੱਚ ਲਿਖਿਆ ਅਸੀਂ ਉਹ ਪ੍ਰਚਾਰ ਕਰਦੇ ਆ। ਤੇ ਬਾਈਬਲ ਦੇ ਵਿੱਚ ਲਿਖਿਆ ਯੀਸੂ ਮਸੀਹ ਦੇ ਕੋਲ ਅੰਨੇ, ਲੰਗੇ, ਟੁੰਡੇ, ਅਧਰੰਗੀ, ਇੱਥੋਂ ਤੱਕ ਕਿ ਉਹਨੇ ਮੁਰਦਿਆਂ ਨੂੰ ਵੀ ਜ਼ਿੰਦਾ ਕੀਤਾ। ਅੱਜ ਤੱਕ ਇੱਕ ਵੀ ਪ੍ਰਚਾਰ ਇਹੋ ਜਿਹਾ ਦੁਨੀਆ ਦੇ ਅੰਦਰ ਨਹੀਂ ਹੋਇਆ ਜਿਸ ਨੇ ਮਸੀਹ ਦੀ ਖਿਲਾਫਤ ਕੀਤੀ ਹੋਵੇ ਵੀ ਮਸੀਹ ਨੇ ਆਹ ਕੰਮ ਨਹੀਂ ਕੀਤਾ। ਇਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆਪਣੇ ਪ੍ਰਚਾਰਕਾਂ ਨੂੰ ਕਿ ਇਹਨਾਂ ਦੇ ਨਾਲ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਸਿੰਗ ਫਸਾਉਣ ਦੀ ਲੋੜ ਨਹੀਂ ਆ। ਆਪਾਂ ਆਪਣਾ ਪ੍ਰਚਾਰ ਕਰੀਏ, ਆਪਣੇ ਵਚਨ ਦਾ ਪ੍ਰਚਾਰ ਕਰੀਏ, ਮਸੀਹ ਦਾ ਪ੍ਰਚਾਰ ਕਰੀਏ, ਇਮਾਨਦਾਰੀ ਨਾਲ ਪ੍ਰਚਾਰ ਕਰੀਏ, ਫੇਥ ਨਾਲ ਭਰ ਕੇ ਜਿਹੜਾ ਹੈ ਉਹ ਆਪਾਂ ਵਿਸ਼ਵਾਸ ਦੇ ਨਾਲ ਲੋਕਾਂ ਨੂੰ ਪ੍ਰਭੂ ਦਾ ਵਚਨ ਦਈਏ।